ਦੋਸਤੋ, ਅੱਜ ਦੀ ਵੀਡੀਓ ਸਾਡੀ ਜੋ ਰਵੇਗੀ ਉਹ ਘੋੜਿਆਂ ਦੀ ਡੀਵਾਰਮਿੰਗ ਦੇ ਬਾਰੇ ਵਿੱਚ ਰਵੇਗੀ। ਆਪਾਂ ਕਿਹੜੀ ਮੈਡੀਸਿਨ ਯੂਜ਼ ਕਰਦੇ ਹਾਂ, ਕਿੰਨੇ ਸਮੇਂ ਬਾਅਦ ਡੀਵਾਰਮਿੰਗ ਕਰਨੀ ਚਾਹੀਦੀ ਹੈ, ਡੀਵਾਰਮਿੰਗ ਦੇ ਕੀ ਕੀ ਫਾਇਦੇ ਨੇ। ਜੋ ਵੀ ਵੀਰਾਂ ਨੇ ਨਵੇਂ ਜਾਨਵਰ ਰੱਖੇ ਨੇ, ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ ਤਾਂ ਜੋ ਉਹਨਾਂ ਦਾ ਸਾਡੀ ਵੀਡੀਓ ਦੇ ਨਾਲ ਕੁਝ ਨਾ ਕੁਝ ਫਾਇਦਾ ਹੋ ਸਕੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਡੀਵਾਰਮਿੰਗ ਕਰਨੀ ਕਿਉਂ ਜ਼ਰੂਰੀ ਹੁੰਦੀ ਹੈ। ਡੀਵਾਰਮਿੰਗ ਆਪਾਂ ਹਰ ਜਾਨਵਰ ਦੀ ਤਿੰਨ ਤੋਂ ਚਾਰ ਮਹੀਨੇ ਬਾਅਦ ਕਰਦੇ ਹਾਂ। ਜਿਹੜੀ ਮੈਡੀਸਿਨ ਆਪਾਂ ਯੂਜ਼ ਕਰਦੇ ਹਾਂ, ਮੈਡੀਸਿਨ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਣੇ ਵੱਲੋਂ ਸਾਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤਕਰੀਬਨ ਦੋ ਤੋਂ ਤਿੰਨ ਮਹੀਨੇ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਦੇ ਪਾਣੀਆਂ ਦੇ ਕਾਰਨ ਜਾਨ ਮਾਲ ਅਤੇ ਫਸਲਾਂ ਦਾ ਨੁਕਸਾਨ ਹੋਇਆ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਹ ਲੋਕ ਫਿਰ ਵਸੇਵੇਂ ਦੇ ਵਿੱਚ ਜਲਦੀ ਆਉਣ। ਦੋਸਤੋ, ਅੱਜ ਦੀ ਵੀਡੀਓ ਜੋ ਆਪਾਂ ਲੈ ਕੇ ਆਏ ਹਾਂ, ਆਪਾਂ ਘੋੜਿਆਂ ਦੀ ਡੀਵਾਰਮਿੰਗ ਦੇ ਬਾਰੇ ਤੁਹਾਨੂੰ ਦੱਸਾਂਗੇ। ਡੀਵਾਰਮਿੰਗ ਕਰਨੀ ਕਿਉਂ ਜ਼ਰੂਰੀ ਹੈ, ਕਿੰਨੇ ਸਮੇਂ ਬਾਅਦ ਕਰਨੀ ਚਾਹੀਦੀ ਆ, ਅਤੇ ਜੋ ਨਵੇਂ ਬੰਦੇ ਘੋੜਿਆਂ ਦੀ ਲਾਈਨ 'ਚ ਜੁੜੇ ਨੇ, ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾ ਦਿਓ ਤਾਂ ਜੋ ਸਾਡੀ ਵੀਡੀਓ ਨਾਲ ਕਿਸੇ ਦੋਸਤ ਦਾ ਫਾਇਦਾ ਹੋ ਸਕੇ। ਬਾਕੀ ਵੀਡੀਓ ਨੂੰ ਵੀ ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਸ਼ੇਅਰ ਕੀਤੀਆਂ, ਇਸ ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਕਰਿਓ। ਦੋਸਤੋ, ਆਪਾਂ ਆਪਣੇ ਜਾਨਵਰਾਂ ਦੇ ਜੋ ਮੈਡੀਸਿਨ ਯੂਜ਼ ਕਰਦੇ ਹਾਂ, ਵਿਰਬੈਕ ਦੀ ਹਾਈਟੈਕ ਹਾਈਟੈਕ ਸੌ ਐਮ ਐਲ ਚ ਆਉਂਦੀ ਆ, ਇੱਕ ਜਾਨਵਰ ਦੇ ਵਾਸਤੇ ਹੁੰਦੀ ਹੈ ਸੌ ਐਮ ਐਲ। ਆਪਾਂ ਇੱਕ ਲੀਟਰ ਦੁੱਧ ਲੈ ਕੇ ਉਹਦੇ ਵਿੱਚ ਦੋ ਸੌ ਤੋਂ ਢਾਈ ਸੌ ਗ੍ਰਾਮ ਗੁੜ ਮਿਕਸ ਕਰਕੇ ਇੱਕ ਹਾਈਟੈਕ ਦੀ ਜਿਹੜੀ ਆ ਸ਼ੀਸ਼ੀ ਇੱਕ ਜਾਨਵਰ ਨੂੰ ਦੇ ਸਕਦੇ ਹਾਂ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਪਣੇ ਨਵੇਂ ਦੋਸਤਾਂ ਤੱਕ ਪਹੁੰਚਾ ਦਿਓ ਤਾਂ ਜੋ ਸਾਡੀ ਵੀਡੀਓ ਤੋਂ ਕਿਸੇ ਨਾ ਕਿਸੇ ਸੱਜਣ ਦਾ ਫਾਇਦਾ ਹੋ ਸਕੇ। ਬਾਕੀ ਇਸੇ ਤਰ੍ਹਾਂ ਆਪਣੇ YouTube channel ਤੇ ਤੁਹਾਡੇ ਲਈ ਫਾਇਦੇ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਾਕੀ ਜੋ ਵੀਰ ਨਵੇਂ ਜਾਨਵਰ ਦੀ ਤਲਾਸ਼ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਆਪਣੇ ਚੈਨਲ ਤੇ ਨਿੱਤ ਨਵੀਂ ਘੋੜੇ ਘੋੜੀ ਦੀ ਵੀਡੀਓ ਲੈ ਕੇ ਆਉਂਦੇ ਆ। ਜੋ ਵੀ ਜਾਨਵਰ ਤੁਹਾਨੂੰ ਪਸੰਦ ਆਵੇ, ਸਕਰੀਨ ਤੇ ਨੰਬਰ ਚੱਲਦਾ ਹੁੰਦਾ, ਫੋਨ ਕਰਕੇ ਰੇਟ ਕਰਕੇ ਸੌਦਾ ਕਰ ਲਿਆ ਕਰੋ। ਬਾਕੀ ਇਸੇ ਤਰ੍ਹਾਂ ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।